ਲੈ ਸਕਦਾ। ਇੱਜ਼ਤ ਤਾਂ ਬਣਾਏ ਤੋਂ ਬਣਦੀ ਹੈ, ਬੜੀ ਮਿਹਨਤ ਕਰਨੀ ਪੈਂਦੀ ਹੈ ਇੱਜ਼ਤ। ਜਿਸ ਤਰ੍ਹਾਂ ਪਵਿੱਤਰ ਗੁਰਬਾਣੀ ਦਾ ਫਰਮਾਨ ਹੈ, ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ। ਮਾੜਾ ਤਾਂ ਭਾਵੇਂ ਤੁਰਿਆ ਜਾਂਦਾ ਹੀ ਹੋ ਜਾਓ, ਪਰ ਚੰਗਾ ਹੋਣ ਵਾਸਤੇ ਬੜੀ ਮਿਹਨਤ ਤੇ ਬੜੀ ਇੱਜ਼ਤ, ਇੱਜ਼ਤ ਵਾਸਤੇ ਬੜੀ ਮਿਹਨਤ ਕਰਨੀ ਪੈਂਦੀ ਹੈ। ਬਹੁਤ ਸਮਾਂ ਲੱਗ ਜਾਂਦਾ ਇੱਜ਼ਤ ਬਣਾਉਣ 'ਚ। ਹੋ ਰਾਜ ਭਾਗ ਸਭ ਇੱਥੇ ਹੀ ਰਹਿ ਜੂ, ਨਾਲ ਕਿਹੜਾ ਕੋਈ ਚੱਕ ਕੇ ਲੈ ਜੂ। ਰਾਜ ਭਾਗ ਸਭ ਇੱਥੇ ਹੀ ਰਹਿ ਜੂ, ਨਾਲ ਕਿਹੜਾ ਕੋਈ ਚੱਕ ਕੇ ਲੈ ਜੂ। ਰਾਜ ਭਾਗ ਸਭ ਇੱਥੇ ਹੀ ਰਹਿ ਜੂ, ਨਾਲ ਕਿਹੜਾ ਕੋਈ ਚੱਕ ਕੇ ਲੈ ਜੂ। ਗੱਲ ਸੁਣ ਐਵੇਂ ਸੱਚੀ, ਗੱਲ ਸੁਣ ਐਵੇਂ ਸੱਚੀ, ਇਹ ਦੁਨੀਆ ਆਂਦੀ ਐ, ਦੁਨੀਆ ਆਂਦੀ ਐ। ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ ਜਾਂਦਾ ਬਈ, ਇੱਜ਼ਤ ਜਾਂਦੀ ਐ। ਬੰਦੇ ਨਾਲ ਕੁਝ ਨਹੀਂ ਜਾਂਦਾ ਭਰਾਵੋ, ਇੱਜ਼ਤ ਜਾਂਦੀ ਐ। ਬੰਦੇ ਨਾਲ ਕੁਝ ਨਹੀਂ ਜਾਂਦਾ ਬਈ, ਇੱਜ਼ਤ ਜਾਂਦੀ ਐ। ਜੀਓ ਜੀਓ। ਬੁਰੇ ਬੰਦੇ ਦੇ ਪਿੱਛੇ ਵੀ ਕੋਈ ਕਬਰਾਂ ਤੱਕ ਨਾ ਜਾਵੇ, ਚੰਗੇ ਬੰਦੇ ਤੇ ਭਲੇ ਮਾਨਸ ਤੇ ਜਨਤਾ ਫੁੱਲ ਚੜਾਵੇ। ਬੁਰੇ ਬੰਦੇ ਦੇ ਪਿੱਛੇ ਕੋਈ ਕਬਰਾਂ ਤੱਕ ਨਾ ਜਾਵੇ, ਚੰਗੇ ਬੰਦੇ ਤੇ ਭਲੇ ਮਾਨਸ ਤੇ ਜਨਤਾ ਫੁੱਲ ਚੜਾਵੇ। ਚੰਗੇ ਬੰਦੇ ਤੇ ਭਲੇ ਮਾਨਸ ਤੇ ਜਨਤਾ ਫੁੱਲ ਚੜਾਵੇ। ਜਿਹਨੂੰ ਵੱਡੇ ਛੋਟੇ ਦੀ ਸ਼ਰਮ ਨਹੀਂ, ਜਿਹਨੂੰ ਵੱਡੇ ਛੋਟੇ ਦੀ ਹੈ ਨਹੀਂ, ਦੁਨੀਆ ਖਾਰਾ ਖਾਂਦੀ ਐ, ਬਈ ਖਾਰਾ ਖਾਂਦੀ ਐ। ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ ਜਾਂਦਾ ਬਈ, ਬੰਦੇ ਨਾਲ ਕੁਝ ਨਹੀਂ ਜਾਂਦਾ ਭਰਾਵਾ, ਇੱਜ਼ਤ ਜਾਂਦੀ ਐ। ਓ ਜੀ ਮਿਹਰਬਾਨੀ।
ਜੀਓ ਜੀਓ। ਇੱਜ਼ਤਾਂ ਅਣਖਾਂ ਵਾਲੇ ਮਰ ਕੇ ਰਹਿੰਦੇ ਮਰਦ ਜਿਉਂਦੇ, ਇੱਜ਼ਤਾਂ ਅਣਖਾਂ ਵਾਲੇ ਨੂੰ ਨੇ ਜੱਗ ਤੇ ਲੋਕ ਸਰਾਉਂਦੇ। ਇੱਜ਼ਤਾਂ ਅਣਖਾਂ ਵਾਲੇ ਮਰ ਕੇ ਰਹਿੰਦੇ ਮਰਦ ਜਿਉਂਦੇ, ਇੱਜ਼ਤਾਂ ਅਣਖਾਂ ਵਾਲੇ ਨੂੰ ਨੇ ਜੱਗ ਤੇ ਲੋਕ ਸਰਾਉਂਦੇ, ਇੱਜ਼ਤਾਂ ਅਣਖਾਂ ਵਾਲੇ ਨੂੰ ਨੇ ਜੱਗ ਤੇ ਲੋਕ। ਉਹ ਬੁਰੇ ਬੰਦੇ ਦੀ ਉੱਥੇ ਵੀ, ਚੰਗੇ ਬੰਦੇ ਦੀ ਇੱਜ਼ਤ ਸਵਰਗਾਂ ਵਿੱਚ ਵੀ ਜਾਂਦੀ ਹੈ, ਉੱਥੇ ਵੀ ਜਾਂਦੀ ਹੈ। ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ ਜਾਂਦਾ ਬਈ, ਇੱਜ਼ਤ ਜਾਂਦੀ ਹੈ। ਬੰਦੇ ਨਾਲ ਕੁਝ ਨਹੀਂ ਜਾਂਦਾ ਭਰਾਵੋ, ਇੱਜ਼ਤ ਜਾਂਦੀ ਹੈ। ਜੀਓ ਜੀਓ। ਮੇਰੇ ਇੱਕ ਗੱਲ ਯਾਦ ਆ ਗਈ ਵੀਰੇ। ਅਮਰ ਜੱਗ ਤੇ ਰਹਿੰਦੇ, ਅਮਰ ਜੱਗ ਤੇ ਰਹਿੰਦੇ, ਕਰਦੇ ਗਊ ਗਰੀਬ ਦੀ ਰਾਖੀ। ਇੱਕੋ ਜਿਹੀ ਸਭ ਦੀ ਹੁੰਦੀ ਹੈ ਇੱਜ਼ਤ, ਸਮਝ ਲਿਓ ਤੁਸੀਂ। ਬਾਕੀ ਰੂਪ ਬਸੰਤ ਦੀ ਮਾਂ, ਰੂਪ ਬਸੰਤ ਦੀ, ਸਾਡੇ ਬਜ਼ੁਰਗ ਬੈਠੇ ਨੇ, ਸਿਆਣੇ ਬੈਠੇ ਨੇ ਸਾਡੇ ਪਿਤਾ ਸਮਾਨ। ਰੂਪ ਬਸੰਤ ਦੀ ਮਾਂ ਸਵਰਗਵਾਸ ਹੋ ਗਈ, ਰਾਜੇ ਨੇ ਨਵਾਂ ਵਿਆਹ ਕਰਾ ਲਿਆ। ਕਰਾਇਆ ਸੀ ਜੀ? ਹੱਥ ਖੜਾ ਕਰਕੇ ਦੱਸ ਦਿਓ ਵੀ ਰਾਜੇ ਨੇ ਨਵਾਂ ਵਿਆਹ ਕਰਾਇਆ ਸੀ ਰੂਪ ਬਸੰਤ ਦੇ ਪਿਓ ਨੇ? ਐਦਾਂ ਨਹੀਂ, ਸਿਰ ਨਹੀਂ, ਹੱਥ ਖੜੇ ਕਰਕੇ ਕਹਿ ਦੋ ਯਾਰ ਕਰਾਇਆ ਸੀ। ਇਤਿਹਾਸ ਨੂੰ ਤੁਸੀਂ ਜਾਣਦੇ ਹੋ। ਰਾਜੇ ਨੇ ਨਵਾਂ ਵਿਆਹ ਕਰਾ ਲਿਆ, ਸੋਲਾਂ ਸਾਲ ਦੀ ਕੁੜੀ ਨਾਲ ਵਿਆਹ ਕਰਾ ਲਿਆ, ਬੁੱਢਾ ਸੀ ਰਾਜਾ। ਰੂਪ ਬਸੰਤ ਹੋਰੀ ਵੀ ਜਵਾਨ ਸੀ। ਰੂਪ ਬਸੰਤ ਹੋਰਾਂ ਨਾਲ ਮਤਰੇਈ ਮਾਂ ਨੇ ਖੇਡਾਂ ਕਲਯੁਗੀ ਖੇਡਣੀਆਂ ਸ਼ੁਰੂ ਕਰਤੀਆਂ। ਕਹਿੰਦੇ ਮਾਂ ਤੂੰ ਸਾਡੀ ਧਰਮ ਦੀ ਮਾਂ ਏ, ਤੂੰ ਸਾਡੀ ਧਰਮ ਦੀ ਮਾਂ ਏ, ਜਿਹੜਾ ਸਮਾਂ ਤੂੰ ਭਾਲਦੀ ਐ ਉਹ ਆਊ, ਉਹਦਾ ਇੰਤਜ਼ਾਰ ਕਰ। ਕਹਿੰਦੀ ਨਿਸ਼ਾਨੀਆਂ ਦੱਸ। ਕਹਿੰਦਾ ਸੁਣ, ਕਹਿੰਦਾ ਦਿਓਰਾਂ ਭਾਬੀਆਂ ਵਿੱਚ ਨਹੀਂ ਧਰਮ ਰਹਿਣਾ ਉਦੋਂ। ਉਹ ਸਮਾਂ ਬਾਈ ਜੀ ਆ ਗਿਆ, ਨੋਟ ਕਰ ਲਿਓ, ਉਹ ਸਮਾਂ ਆ ਚੁੱਕਿਆ, ਨੋਟ ਕਰ ਲਿਓ। ਪਹਿਲਾਂ ਵੱਡੀ ਭਾਬੀ ਮਾਂ ਵਰਗੀ ਹੁੰਦੀ ਸੀ, ਮਾਂ ਹੀ ਦੂਜੀ ਮਾਂ ਹੁੰਦੀ ਸੀ ਵੱਡੀ ਭਰਜਾਈ।
ਕਹਿੰਦਾ ਦਿਓਰਾਂ ਭਾਬੀਆਂ ਵਿੱਚ ਨਹੀਂ ਧਰਮ ਰਹਿਣਾ, ਉਦੋਂ ਸਾਰੇ ਨੋਹਾਂ ਦੀ ਤਰਫ ਤਕਾਉਣਗੇ, ਬ੍ਰਾਹਮਣ ਖਾਣਗੇ ਮਾਸ ਸ਼ਰਾਬ ਦਾ ਹੀ ਰੱਖਣਗੇ, ਬੱਕਰੀ ਨੀਰ ਹੰਡਾਉਣਗੇ। ਅੱਜ ਤੋਂ ਬਾਅਦ ਨਾ ਗਊ ਦੀ ਕੋਈ ਕਰੂ ਰੱਖਿਆ, ਚੂਰੀ ਕੁੱਟ ਕਤੀੜ ਨੂੰ ਪਾਉਣਗੇ। ਅੱਜ ਉਹ ਸਮਾਂ ਆ ਚੁੱਕਿਆ, ਸਾਡੇ ਦੇਸ਼ ਦੀਆਂ ਗਾਈਆਂ ਤੇ ਡੰਡੇ ਵੱਜਦੇ ਫਿਰਦੇ ਨੇ, ਕੁੱਤੇ ਕਾਰਾਂ ਚੜ੍ਹੇ ਫਿਰਦੇ ਨੇ। ਹੈਗੇ ਨੇ ਕੁੱਤੇ ਕਾਰਾਂ 'ਚ? ਗਾਈਆਂ ਸੜਕਾਂ ਤੇ ਹੈਗੀਆਂ ਹੈਗੀਆਂ ਨੇ, ਥਾਂ ਥਾਂ ਤੇ ਗਾਈਆਂ ਨਾਲ ਐਕਸੀਡੈਂਟ ਹੋਈ ਜਾਂਦੇ ਨੇ। ਕਹਿੰਦਾ ਇਸ ਤੋਂ ਬਾਅਦ ਨਾ ਗਊ ਦੀ ਕੋਈ ਕਰੂ ਰੱਖਿਆ, ਉਹ ਚੂਰੀ ਕੁੱਟ ਕਤੀੜ ਨੂੰ ਪਾਉਣਗੇ। ਗਾਂ- ਗਾਈਆਂ ਨੂੰ ਕੋਈ ਸੁੱਕੀ ਤੂੜੀ ਪਾ ਕੇ ਰਾਜੀ ਨਹੀਂ, ਤੇ ਕੁੱਤੇ ਕਾਜੂਆਂ ਵਾਲੇ ਬਿਸਕੁਟ ਖਾਂਦੇ ਨੇ। ਉਹ ਗਾਈਆਂ ਨੂੰ ਕੋਈ ਕੰਧ ਦੇ ਨਾਲ ਨਹੀਂ ਆਪਦੀ ਦੇ ਨਾਲ ਖੜਨ ਦਿੰਦਾ, ਤੇ ਕੁੱਤੇ ਏਸੀ ਕਾਰਾਂ 'ਚ ਮਹਿੰਗੇ ਕੰਬਲਾਂ 'ਚ ਬੈਠੇ ਨੇ। ਅੱਜ ਜਾ ਕੇ ਦੇਖ ਲਓ ਘਰਾਂ ਦੇ ਵਿੱਚ। ਅੱਜ ਤੋਂ ਬਾਅਦ ਨਾ ਗਊ ਦੀ ਕੋਈ ਕਰੂ ਰੱਖਿਆ, ਉਹ ਚੂਰੀ ਕੁੱਟ ਕਤੀੜ ਨੂੰ ਪਾਉਣਗੇ। ਭੈਣ ਭਾਈ ਦਾ ਸਾਰੇ ਪਿਆਰ ਛੱਡ ਕੇ ਨਿਉਂਦਾ ਸਾਲੀ ਦੇ ਵਿਆਹ ਤੇ ਪਾਉਣਗੇ। ਬਾਰਾਂ ਵਰਸ਼ ਦੀ ਕੰਨਿਆ ਜੰਮੂ ਪੁੱਤਰ ਉਹ ਲੋਕੀ ਆਪਣੇ ਹੱਥੀਂ ਖਿਡਾਉਣਗੇ। ਜਦੋਂ ਕਾਲ ਬਲੀ ਨੇ ਜੋਸ਼ ਦਿੱਤੀ, ਲੋਕ ਵੱਖਰੇ ਪੰਥ ਚਲਾਉਣਗੇ। ਮਿਹਰਬਾਨੀ ਵੀਰੇ, thank you. ਅਮਰ ਜੱਗ ਤੇ ਰਹਿੰਦੇ, ਅਮਰ ਜੱਗ ਤੇ ਰਹਿੰਦੇ, ਕਰਦੇ ਗਊ ਗਰੀਬ ਦੀ ਰਾਖੀ, ਇੱਕੋ ਜਿਹੀ ਸਭ ਦੀ ਹੁੰਦੀ ਇੱਜ਼ਤ, ਸਮਝ ਲਿਓ ਤੁਸੀਂ ਬਾਕੀ। ਮਿਹਰਬਾਨੀ, thank you ਵੀਰੇ, ਜਿਉਂਦੇ ਵਸਦੇ ਰਹੋ। ਕਿਉਂਕਿ ਜਿਹੜੇ ਜਿਹੜੇ ਬੰਦੇ ਇਹਨਾਂ ਚੀਜ਼ਾਂ ਨੂੰ ਜਾਣਦੇ ਨੇ, ਕਦਰ ਕਰਦੇ ਨੇ, ਬਾਈ ਸੌ ਰੁਪਏ ਭੇਜ ਗਿਆ ਤੇ ਬਾਈ ਦੋ ਸੌ ਰੁਪਏ ਭੇਜ ਗਿਆ, ਕਿਉਂਕਿ ਪੋਹ ਦਾ ਮਹੀਨਾ ਬਾਈ ਕਿਸੇ ਦਾ ਦੋ ਰੁਪਏ ਕੱਢਣ ਨੂੰ ਜੀ ਨਹੀਂ ਕਰਦਾ। ਕਿਉਂਕਿ ਜਿਹੜੇ ਬੰਦੇ ਇਹਨਾਂ ਗੱਲਾਂ ਦੀ ਕਦਰ ਕਰਦੇ ਨੇ, ਉਹ ਤਾਂ ਲੱਖਾਂ ਹੀ ਵਾਰ ਦਿੰਦੇ ਨੇ। ਜਿਉਂਦੇ ਵਸਦੇ ਰਹੋ, thank you, ਮਿਹਰਬਾਨੀ। ਅਮਰ ਜੱਗ ਤੇ ਰਹਿੰਦੇ, ਕਰਦੇ ਗਊ ਗਰੀਬ ਦੀ ਰਾਖੀ, ਇੱਕੋ ਜਿਹੀ ਸਭ ਦੀ ਹੁੰਦੀ ਇੱਜ਼ਤ, ਸਮਝ ਲਿਓ ਤੁਸੀਂ ਬਾਕੀ। ਅਮਰ ਜੱਗ ਤੇ ਰਹਿੰਦੇ, ਕਰਦੇ ਗਊ ਗਰੀਬ ਦੀ ਰਾਖੀ, ਇੱਕੋ ਜਿਹੀ ਸਭ ਦੀ ਹੁੰਦੀ ਇੱਜ਼ਤ, ਸਮਝ ਲਿਓ ਤੁਸੀਂ ਬਾਕੀ। ਇੱਕੋ ਜਿਹੀ ਸਭ ਦੀ ਹੁੰਦੀ ਇੱਜ਼ਤ, ਸਮਝ ਲਿਓ ਤੁਸੀਂ ਬਾਕੀ। ਉਹ ਮਾੜੇ ਨੂੰ ਕਈ ਮਾਰੀ ਜਾਂਦੇ, ਉਹ ਮਾੜੇ ਨੂੰ ਕਈ ਮਾਰੀ ਜਾਂਦੇ, ਦੇ ਦੇ ਜਾਂਦੀ ਹੈ, ਉਹ ਦੇ ਦੇ ਜਾਂਦੀ ਹੈ, ਬੰਦੇ ਨਾਲ ਕੁਝ ਨਹੀਂ, ਬੰਦੇ ਨਾਲ ਕੁਝ ਨਹੀਂ।
ਬੰਦੇ ਨਾਲ ਕੁਝ ਨਹੀਂ ਜਾਂਦਾ ਭਰਾਵੋ, ਇੱਜ਼ਤ ਜਾਂਦੀ ਐ। ਬੰਦੇ ਨਾਲ ਕੁਝ ਨਹੀਂ ਜਾਂਦਾ ਬਈ, ਇੱਜ਼ਤ ਜਾਂਦੀ ਐ।